ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਸੱਚ ਬਾਣੀ ਨਾਲ। ਸੱਚ ਬਾਣੀ ਤੇ ਇਸ ਵੇਲੇ ਦੀ ਵੱਡੀ ਖਬਰ kulveernaruana ਨਾਲ ਜੁੜੀ ਮਿਲ ਰਹੀ ਹੈ। ਦੱਸ ਦਈਏ ਕਿ ਜਿਸ ਗਨਮੈਨ ਨੇ kulveernaruana ਦਾ ਕਤਲ ਕੀਤਾ ਹੈ, ਉਸਨੇ ਫੇਸਬੁੱਕ ਤੇ ਪੋਸਟ ਸ਼ੇਅਰ ਕਰਕੇ ਆਪਣਾ ਪੱਖ ਰੱਖਿਆ ਹੈ। ਕੀ ਲਿਖਿਆ ਉਸਨੇ, ਤੁਹਾਨੂੰ ਅਸੀਂ ਦੱਸਦੇ ਹਾਂ। ਉਸਨੇ ਲਿਖਿਆ ਹੈ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਉਹ kulveernaruana ਦਾ ਮਰਡਰ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਲੈਂਦਾ ਹਾਂ। ਲੋਕ ਮੇਰੇ ਬਾਰੇ ਬਹੁਤ ਗੱਲਾਂ ਕਹਿ ਰਹੇ ਆ ਕਿ ਮੈਂ ਯਾਰ ਮਾਰ ਕੀਤੀ ਆ ਜਾਂ ਗੱਦਾਰੀ ਕੀਤੀ ਆ, ਪਰ ਹਰੇਕ ਕਹਾਣੀ ਦੇ ਦੋ ਪਾਸੇ ਹੁੰਦੇ ਆ ਤੇ ਮੈਂ ਆਪਣਾ ਪੱਖ ਦੱਸਦਾ ਹਾਂ। ਕੁਲਵੀਰ ਮੇਰਾ ਬਹੁਤ ਪੁਰਾਣਾ ਦੋਸਤ ਸੀ। ਮੈਂ ਵੀ ਕੁਲਵੀਰ ਲਈ ਬਹੁਤ ਮਾੜੇ ਟਾਈਮ ਦੇਖੇ ਆ, ਪਰ ਇਸ ਬੰਦੇ ਨੇ ਸਿਰਫ ਕੁਝ ਪੈਸਿਆਂ ਦੇ ਠੇਕੇ ਦੇ ਰੌਲੇ ਦੇ ਕਰਕੇ ਉਹ ਬੰਦਿਆਂ ਦੀ ਸਪੋਰਟ ਕੀਤੀ ਹੈ ਜੋ ਇਹਨੂੰ ਸਿਰਫ ਕੁਝ ਮਹੀਨਿਆਂ ਤੋਂ ਜਾਣਦੇ ਸੀ, ਤੇ ਇਸ ਨੇ ਮੈਨੂੰ ਸਾਜ਼ਿਸ਼ ਨਾਲ ਆਪਣੇ ਘਰੇ ਇਕੱਲੇ ਨੂੰ ਬੁਲਾ ਕੇ ਦਸ ਬੰਦਿਆਂ ਅੱਗੇ ਮੇਰੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਮੈਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ। ਬਸ ਮੈਂ ਜਾਂ ਤਾਂ ਉੱਥੋਂ ਜਲੀਲ ਹੋ ਕੇ ਇਸ ਦੇ ਘਰੋਂ ਵਾਪਸ ਆ ਸਕਦਾ ਸੀ ਜਾਂ ਮੈਂ ਆਪਣੀ ਅਣਖ ਰੱਖਣ ਲਈ ਲੜ ਸਕਦਾ ਸੀ। ਮੈਂ ਇਕੱਲੇ ਨੇ ਇਹਨਾਂ ਸਾਰਿਆਂ ਦਾ ਮੁਕਾਬਲਾ ਕੀਤਾ। ਇਹ ਮੈਥੋਂ ਜੈਲਸੀ ਇਸ ਕਰਕੇ ਕਰਦਾ ਸੀ ਕਿਉਂਕਿ ਮੇਰੀ ਹੁਣ ਕਾਫੀ ਟਾਈਮ ਤੋਂ ਬਾਈ ਗੋਲਡੀ ਬਰਾੜ ਨਾਲ ਯਾਰੀ ਹੋਣ ਕਰਕੇ Lawrence bishnoi ਗਰੁੱਪ ਦੇ ਨਾਲ ਜ਼ਿਆਦਾ ਨੇੜਤਾ ਸੀ। ਬਾਕੀ ਸਮਾਂ ਸਾਰੀ ਗੱਲ ਸਿੱਧ ਕਰੂਗਾ, ਸਮਾਂ ਬਹੁਤ ਬਲਵਾਨ ਹੈ। ਬਾਕੀ ਇੱਕ ਗੱਲ ਹੋਰ ਕਲੀਅਰ ਕਰਦਾਂ ਕਿ ਮੈਂ Lawrence bishnoi ਗਰੁੱਪ ਦਾ ਹਿੱਸਾ ਹਾਂ, ਹੋਰ ਕਿਸੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਤੇ ਮੈਂ ਕੁਲਵੀਰ ਨੂੰ ਸਿਰਫ ਆਪਣੀ ਪਰਸਨਲ ਰੰਜਿਸ਼ ਕਰਕੇ ਮਾਰਿਆ, ਕਿਸੇ ਦੇ ਕਹਿਣ ਤੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। kulveernaruana ਦੇ ਮਾਮਲੇ ਵਿੱਚ manna sandhu ਨੇ ਆਪਣਾ ਪੱਖ ਰੱਖਿਆ। ਹੁਣ ਦੇਖਣਾ ਹੋਵੇਗਾ ਕਿ bishnoi ਗਰੁੱਪ ਦੇ ਨਾਲ kulveernaruana ਦੇ ਸਪੋਰਟਰਾਂ ਵੱਲੋਂ ਕਿਸ ਤਰ੍ਹਾਂ ਪੇਸ਼ ਆਇਆ ਜਾਵੇਗਾ, ਕਿਉਂਕਿ manna sandhu ਨੇ ਸਿੱਧੇ ਤੌਰ ਤੇ ਕਹਿ ਦਿੱਤਾ ਹੈ ਕਿ ਉਸ ਦਾ ਸਬੰਧ ਕਿਸੇ ਹੋਰ ਨਾਲ ਨਹੀਂ, ਸਗੋਂ bishnoi ਗਰੁੱਪ ਨਾਲ ਹੈ।